ਮਿਤੀ 1 ਅਤੇ 2 ਨਵੰਬਰ ਦੀ ਦਰਮਿਆਨੀ ਰਾਤ ਨੂੰ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ ਜੋ ਲਾਈਵ ਭਾਰਤ ਨਾਮ ਦੇ ਚੈਨਲ ਤੋਂ ਲਗਾਈ ਗਈ ਸੀ। ਉਹਦੇ ਵਿੱਚ ਇਹ ਦੱਸਿਆ ਜਾ ਰਿਹਾ ਪੱਤਰਕਾਰਾਂ ਲੋਕੀ ਗੁਰੂਬਜਾਰ ਦੇ ਵਿੱਚ 5-7 ਦੁਕਾਨਾਂ ਤੋਂ ਹਥਿਆਰਾਂ ਦੀ ਨੋਕ ਦੇ ਨਾਲ ਲਟੇਰੇ ਜਾਂ ਲੁੱਟਕੂ ਵਰਗੇ ਚਲੇ ਗਏ। ਮੈਂ ਪ੍ਰੈਸ ਰਿਮਾਡਿਕ ਮੇਰੇ ਦੱਸਣ ਜੀ ਉਹਨਾਂ ਵੀ ਇਹ ਜਿਹੜੀ ਨਿਊਜ਼ ਹੈ ਬਿਲਕੁਲ ਬੀਸਲੈਸ ਹੈ ਤੇ ਤੱਥਾਂ ਤੋਂ ਪਰੇ ਹੈ। ਬਿਨਾ ਕਿਸੇ অথেন্টিਕੇਸ਼ਨ ਤੋਂ ਲਾਈ ਗਈ ਹੈ। ਅਸਲੀਅਤ ਇਹ ਹੈ ਵੀ ਕੱਲ ਗੁਰੂਬਜਾਰ ਦੇ ਵਿੱਚ ਸ਼ਾਮ ਦੇ ਟਾਈਮ ਕਰੀਬ 6:30 ਵਜੇ ਦੋ ਵਿਅਕਤੀ ਆਏ ਸੀ ਜੋ ਰਾਤਰੀਤ ਮੰਦਰ ਦੇ ਨਾਂ ਤੇ ਲੰਗਰ ਦੀ ਗਰਾਈ ਕਰਨ ਦੇ ਨਾਂ ਤੇ ਦੁਕਾਨਦਾਰਾਂ ਕੋਲ ਪੈਸੇ ਦੀ ਮੰਗ ਕਰ ਰਹੇ ਸੀਗੇ ਤਿੰਨ ਚਾਰ ਦੁਕਾਨਾਂ ਤੇ ਗਏ ਉਹ ਫਿਰ ਇੱਕ ਦੁਕਾਨਦਾਰ ਨੂੰ ਉਹਨਾਂ ਦੇ ਉੱਤੇ ਕੋਈ ਉਹਨਾਂ ਦੀ ਛੱਕੀ ਹੁੰਦਾ ਪਤਾ ਲੱਗਾ ਵੀ ਉੱਤੇ ਸ਼ੱਕ ਪਿਆ ਤਾਂ ਉਹਨਾਂ ਤਰ੍ਹਾਂ ਤੋਂ ਉਹਦੀ ਜਿਹੜੀ ਸੂਚਨਾ ਪੁਲਿਸ ਨੂੰ ਦਿੱਤੀ ਤੇ ਪੁਲਿਸ ਨੇ ਤੁਰੰਤ 10 ਮਿੰਟ ਦੇ ਵਿੱਚ ਰਿਸਪੌਂਡ ਕਰਕੇ ਤੇ ਜਦ ਤੱਕ ਉਹ ਬੰਦੇ ਖਿਸਕ ਗਏ ਸੀ ਉਤੋਂ ਤਾਂ ਉਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ ਤੋ ਉਹਨਾਂ ਨੂੰ ਜਲਦੀ ਕਾਬੂ ਕਰਕੇ ਜੋ ਵੀ ਇਹ ਉਹਨਾਂ ਚ ਇਲੀਗਲ ਕੁਝ ਵੀ ਪਾਇਆ ਗਿਆ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਬਾਕੀ ਇਹ ਮੈਂ ਦੱਸਣਾ ਚਾਹੁੰਦਾ ਵੀ ਇਹ ਜਿਹੜੀ ਖਬਰਾਂ ਬਿਲਕੁਲ ਝੂਠੀ ਹੈ। ਕੋਈ ਗੁਰੂ ਘਰ ਦੇ ਚ ਲੁੱਟ ਨਹੀਂ ਹੋਈ ਤੇ ਨਾ ਹੀ ਕਿਸੇ ਦੁਕਾਨਦਾਰ ਨੂੰ ਕਿਸੇ ਨੇ ਧਾਰਾਂ ਦੀ ਲੋਕ ਤੇ ਪੈਸੇ ਮੰਗੇ ਆ। ਤੇ ਇਹ ਫਿਰ ਵੀ ਅਸੀਂ ਇਸ ਨੂੰ ਵੈਰੀਫਾਈ ਕਰ ਰਹੇ ਹਾਂ ਤੇ ਇਹ ਜਿਹੜਾ ਮੈਂ ਇਹ ਬੇਨਤੀ ਪ੍ਰੈਸ ਦੇ ਮਾਧਿਅਮ ਨਾਲ ਵੀ ਕਰਨੀ ਚਾਹੁੰਦਾ ਵੀ ਅੱਗੇ ਤੋਂ ਬਿਨਾਂ ਕਿਸੇ ਥੈਂਟੀਫਿਕੇਸ਼ਨ ਤੋਂ ਕੋਈ ਵੀ ਇਹੋ ਜਿਹੀ ਨਿਊਜ਼ ਨਾ ਚਲਾਈ ਜਾਵੇ ਜਿਸ ਦੇ ਨਾਲ ਲੋਕਾਂ ਦੇ ਵਿੱਚ ਫੜਾ ਤਫਰੀਦ ਮੱਚੇ ਪੈਨਿਕ ਰੀਟ ਹੋਵੇ। ਥੈਂਕ ਯ